ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਈ ਅੱਜ ਆਪਾਂ ਦੇਣ ਲੱਗੇ ਆ ਮੱਕੇ ਦਾ ਛਿੱਟਾ, ਤੇ ਆ ਜਾਓ। ਹਾਂਜੀ, ਤੇ ਕਹਿੰਦੇ ਮਿੱਤਰੋ ਆਪਾਂ ਨੂੰ ਹਟਾਤਾ ਕੰਮ ਤੋਂ, ਉਹਨਾਂ ਦੇ ਵੀ ਸੁਹਾਗਾ ਲਿਆਓ, ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਸੁਹਾਗਾ, ਤੇ ਫਿਰ ਆ ਜਾਓ। ਤੇ ਮਿੱਤਰੋ ਕਰਦੇ ਹਾਂ ਫਿਰ ਟਰੈਕਟਰ ਨੂੰ ਸਟਾਰਟ। ਹਾਂਜੀ, ਕਹਿੰਦੇ ਮਿੱਤਰੋ ਟਰੈਕਟਰ ਹੋ ਗਿਆ ਸਟਾਰਟ, ਤੇ ਹੁਣ ਹੁਣ ਕੱਢਦੇ ਹਾਂ ਬਾਹਰ। ਹਾਂਜੀ, ਤੇ ਕਹਿੰਦੇ ਮਿੱਤਰੋ ਮਾਰਦੇ ਹਾਂ ਫਿਰ ਸੁਹਾਗਾ। ਕਿੱਲੇ ਤੇ ਚੜ੍ਹ ਗਿਆ, ਕਿੱਲੇ ਤੇ ਚੜ੍ਹ ਗਿਆ, ਕਿੱਲੇ ਤੇ ਚੜ੍ਹ ਗਿਆ, ਕਿੱਲੇ ਤੋਂ ਤਾਂ ਲਾ ਲਿਆ ਬਈ ਓਏ। ਹਾਂਜੀ, ਮੋੜਨਾ ਬਹੁਤ ਔਖਾ, ਹੋਰ ਗੱਲਾਂ ਦੀਆਂ ਗੱਲਾਂ, ਉਹ ਸੌਖਾ ਮੁੜ ਜਾਂਦਾ। ਮਿੱਤਰੋ ਟਰੈਕਟਰ ਤਾਂ ਲਾਤਾ ਸੁਹਾਗੇ ਕੋਲੇ, ਤੇ ਹੁਣ ਕਹਿੰਦੇ ਭਾਲ ਕੇ ਪਾਉਣੇ ਇਹਦੇ ਫੱਟੀ ਪਾ ਦੇ। ਹੁਣ ਥੋੜ੍ਹਾ ਜਿਹਾ ਬੈਕ ਕਰਕੇ ਪਾਉਣੇ ਸੁਹਾਗਾ। ਆਜੋ ਬਣੇ ਰਹੋ। ਹਾਂਜੀ, ਕਹਿੰਦੇ ਬਾਈ ਕਹਿੰਦੇ ਮਿੱਤਰੋ ਪਾਤਾ ਸੁਹਾਗਾ, ਤੇ ਹੁਣ ਕਹਿੰਦੇ ਚਲੋ ਵੀ ਆਜੋ ਫਿਰ ਚੱਲਦੇ ਆਂ। ਦੇਖੋ ਬਈ ਜਾਂਦਾ ਝੋਟਾ, ਇਹਦੇ ਨਾਲ ਤੜਕੇ ਹਲ ਮਾਰ ਲਏ ਸੀ ਕਿਤੇ, ਹੁਣ ਇਹਦੇ ਨਾਲ ਸੁਹਾਗਾ ਮਾਰਦੇ ਆ। ਹਾਂਜੀ, ਕਹਿੰਦੇ ਮਿੱਤਰੋ ਆਪਣਾ ਦੂਜਾ ਝੋਟਾ ਵੀ ਆ ਗਿਆ। ਚਲੋ ਫਿਰ ਆਪਾਂ ਪਹਿਲਾਂ ਇਹਨੂੰ ਤੁਰਦੇ। ਦੇਖੋ ਜਾਂਦਾ ਬਈ ਆਪਣਾ ਝੋਟਾ ਹਲ ਵਾੜਦਾ ਧਰਤੀ 'ਚ। ਉਹ ਫਿਰਦੇ ਨੇ ਜੀ, ਕਹਿੰਦੇ ਮਿੱਤਰੋ ਫਿਰ ਬੁੱਕਦਾ ਝੋਟਾ। ਉਹ ਵੇਖੋ ਆਪਣਾ ਮਗਰ ਕੁੱਤਾ ਵੀ ਫਿਰਦਾ। ਕਹਿੰਦੇ ਮਿੱਤਰੋ ਆਪਾਂ ਮੋੜ ਕੇ ਨਾ ਬੈਕ ਲਾ ਲਗੇ। ਲਾਣੇਦਾਰ ਆਪਣਾ ਪੈਂਤੀ ਕਰਾ ਮਤਲਬ। ਦੇਖੋ ਫਿਰਦਾ ਝੋਟਾ। ਉਹਦਾ ਪਲਿਆ ਉਹਦਾ ਸੁਹਾਗਾ ਤਿਆਰ ਕਰ ਲਿਆ। ਹੁਣ ਕਹਿੰਦੇ ਜੇ ਅੱਠ ਸੌ ਪਚਵੰਜਾ ਆਪਣਾ ਵਾਹ ਕੇ ਨਿਕਲੂਗਾ ਤਾਂ ਫਿਰ ਆਪਾਂ ਇਹਨੂੰ ਤੋਰਾਂਗੇ। ਠੀਕ ਹੈ, ਓਕੇ। ਹਾਂਜੀ, ਕਹਿੰਦੇ ਮਿੱਤਰੋ ਚੱਕਤਾ ਸੁਹਾਗਾ, ਤੇ ਕਹਿੰਦੇ ਵਾਹ ਕੇ ਨਿਕਲ ਗਿਆ ਅੱਠ ਸੌ ਪਚਵੰਜਾ। ਕਹਿੰਦੇ ਵੇਖੋ ਜਾਂਦਾ ਸੁਹਾਗਾ ਸੁਹਾਗਾ ਭੈਣ ਜੀ ਐਡਾ ਵੱਡਾ ਸੀ ਇਹ।
ਹਾਂਜੀ ਬਾਈ, ਤੇ ਬਾਈ ਆਪਾਂ ਸੁਹਾਗਾ ਸੁਹਾਗਾ ਮਾਰਤਾ ਸੀਗਾ, ਵਾਹਣ ਵੂਹਣ ਵਾਹਤਾ ਸੀਗਾ ਤੇ ਨਹਾ ਧੋ ਕੇ ਰੋਟੀ ਖਾ ਕੇ ਆਪਾਂ ਬਹਿ ਗਏ ਸੀਗੇ। ਤੇ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ। ਤੇ ਬਾਈ ਜਿਹੜਾ ਆਪਣਾ ਅੱਜ ਵਲੌਗ ਪਾਇਆ ਤੇ ਇਹਨਾਂ ਦਾ ਇਹਦਾ ਨਾਮ ਆ ਬਈ ਕੰਮਕਾਰ ਵਲੌਗ। ਤੇ ਬਾਈ ਇਹ ਆਪਾਂ ਵੀ ਬਣਾਉਣੇ ਆ ਵੀ ਆਪਾਂ ਵੀ ਚਾਹੇ ਦੀ ਆਪਣੇ ਤਿੰਨ ਬਣਨ, ਚਾਹੇ ਦੀ ਦੋ ਬਣਨ, ਚਾਹੇ ਦੀ ਦਸ ਬਣਨ, ਚਾਹੇ ਦੀ ਸੌ ਬਣਨ, ਜਿੰਨੇ ਬਣੇ ਆਪਾਂ ਤੋਂ ਬਣਾਵਾਂਗੇ। ਤੇ ਬਾਈ ਨਾਲੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਇੱਕ ਗੱਲ ਹੋਰ ਆਖਣਾ ਚਾਹੁੰਦਾ, ਤੇ ਬਈ ਆ ਵਲੌਗ ਨੂੰ ਜਿਹੜਾ ਆਪਾਂ ਅੱਜ ਬਣਾਇਆ, ਸ਼ੇਅਰ ਸਬਸਕ੍ਰਾਈਬ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਬਾਏ ਬਾਏ, ਠੀਕ ਆ ਬਾਈ।